ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ ਡਿਵੀਜ਼ਨ ਨੰਬਰ 7 ਦੇ ਬਾਹਰ, ਕੀ ਕਹਿਣਾ?
ਰਫਤਾਰ ਜੀ, ਲੱਗਦਾ ਜੀ Bhana Sidhu ਦੀ ਗ੍ਰਿਫਤਾਰੀ ਗਲਤ ਹੈ?
ਭਾਨੇ ਸਿੱਧੂ ਨੂੰ ਜਦੋਂ ਜੀ ਕੋਈ ਬੰਦਾ ਪ੍ਰਸ਼ਾਸਨ ਦਾ ਕੰਮ ਕਰਨ ਲੱਗ ਜੇ, ਹੁਣ ਭਾਨੇ ਨੇ ਹਜ਼ਾਰਾਂ ਲੋਕਾਂ ਦੇ ਪੈਸੇ ਆ ਜਿਹੜੇ ਵਾਪਸ ਕਰਾਏ ਏਜੰਟਾਂ ਤੋਂ, ਠੀਕ ਹੈ, ਤੇ ਹੁਣ ਭਾਨੇ ਦੇ ਉੱਪਰ ਇਹ ਕੱਲ੍ਹ ਨੂੰ ਕੋਈ ਪਰਚਾ ਵੀ ਪਾ ਸਕਦੇ ਆ। ਹੁਣ ਅਸੀਂ ਇੱਥੇ ਆਏ ਹੋਏ ਆ, ਨਾ ਤਾਂ ਸਾਨੂੰ ਭਾਨੇ ਦੇ ਨਾਲ ਇਹਨਾਂ ਨੇ ਕੋਈ ਮੁਲਾਕਾਤ ਕਰਾਈ ਆ ਵੀ ਭਾਨਾ ਕਿੱਥੇ ਆ, ਕਿੱਥੇ ਨਹੀਂ, ਕਿੱਥੇ ਉਹਨੂੰ ਲੈ ਕੇ ਗਏ ਹੋਏ ਆ, ਠੀਕ ਹੈ ਜੀ। ਤੇ ਨਜਾਇਜ਼ ਸਾਡੇ ਬੰਦੇ ਨੂੰ ਇਹਨਾਂ ਨੇ ਚੱਕਿਆ, ਉਹਦੇ ਉੱਪਰ ਆਈ ਨਹੀਂ ਪਤਾ ਕੱਲ੍ਹ ਨੂੰ ਕਿਹੜਾ ਪਰਚਾ ਠੋਕ ਦੇਣ, ਕੁਝ ਵੀ ਹੋ ਸਕਦਾ ਗਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦੇ ਅੱਗੇ ਬੇਨਤੀ ਕਰਦਾ ਵੀ ਦੇਖੋ, ਜਦੋਂ ਭਾਨਾ, ਜਿਹੜਾ ਮਰਜ਼ੀ ਬੰਦਾ ਭਾਨੇ ਦੇ ਕੋਲ ਘਰੇ ਜਾ ਵੜੇ, ਭਾਨੇ ਨੇ ਕਦੇ ਆਈ ਨਹੀਂ ਦੇਖਿਆ ਵੀ ਕੌਣ ਆ, ਕੌਣ ਕਿੱਥੋਂ ਆ। ਕੋਈ ਵੀ ਬੰਦਾ ਆਪਦਾ ਦੁੱਖ ਲੈ ਕੇ ਜਾਂਦਾ ਜਾਂ ਭਾਨੇ ਨੂੰ ਕਹੇ ਵੀ ਮੇਰੇ ਇੱਥੇ ਪੈਸੇ ਫਸੇ ਹੋਏ ਆ, ਭਾਨਾ ਪਹਿਲੇ ਬੋਲ ਤੇ ਨਾਲ ਤੁਰਦਾ। ਤੇ ਇਹ ਜਿਹੜਾ ਕੰਮ ਆ, ਇਹ ਕੰਮ ਹੈਗਾ ਪ੍ਰਸ਼ਾਸਨ ਦਾ, ਜਿਹੜਾ ਕੰਮ ਭਾਨਾ ਕਰ ਰਿਹਾਗਾ। ਜਦੋਂ ਹੁਣ ਇਸੇ ਕਰਕੇ ਭਾਨਾ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਇਹ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਰੜਕਦੇ ਆ। ਸੋ ਇਸੇ ਕਰਕੇ ਇਹਨਾਂ ਨੇ ਭਾਨੇ ਨੂੰ ਚੱਕਿਆ ਤੇ ਕੱਲ੍ਹ ਨੂੰ ਹੋਰ ਵੀ ਉਹ ਤੇ ਪਰਚਾ ਪਾ ਸਕਦੇ ਆ। ਅੱਜ ਭਾਨੇ ਨੂੰ ਚੱਕਿਆ, ਕੱਲ੍ਹ ਨੂੰ ਲੱਖੇ ਨੂੰ ਚੱਕਣਗੇ। ਜਿਹੜਾ ਇਹ ਪੁਲਿਸ ਨੇ ਕੀਤਾ, ਬਹੁਤ ਨਜਾਇਜ਼ ਕੀਤਾ, ਬਹੁਤ ਗਲਤ ਕੀਤਾ।
ਇੱਕ ਲੇਡੀਜ਼ ਨੇ ਐਲੀਗੇਸ਼ਨ ਲਾਇਆ ਕਿ ਭਾਨੇ ਸਿੱਧੂ ਨੇ ਮੇਰੇ ਘਰ ਦੇ ਬਾਹਰ ਕਿਸਾਨਾਂ ਕਹਿੰਦੇ 10,000 ਰੁਪਏ ਦੀ ਰਿਸ਼ਵਤ ਮੰਗੀ ਆ।
ਐਲੀਗੇਸ਼ਨ ਤਾਂ ਹਜ਼ਾਰਾਂ ਬੰਦੇ ਲਾਈ ਜਾਂਦੇ ਆ। ਕੌਣ ਕਹਿੰਦਾ ਰਿਸ਼ਵਤ ਮੰਗੀ ਆ? ਉਹ ਜਿਹੜੀ ਉਹ ਆਰੋਪ ਲਾ ਰਹੀ ਆ, ਕੋਈ ਉਹਦੇ ਕੋਲ ਸਬੂਤ ਹੈ ਲੇਡੀ ਕੋਲੇ?
ਆਰੋਪ ਲਾਏ ਗਏ ਨੇ ਲੇਡੀਜ਼ ਵੱਲੋਂ, ਆਰੋਪ ਲਾਏ ਗਏ ਨੇ।
ਇਹ ਜਿਹੜੇ ਏਜੰਟ ਆ, ਇਹ ਹੁਣ ਲੱਖਾਂ ਰੁਪਏ ਦੀ ਠੱਗੀ ਮਾਰਦੇ ਆ, ਠੀਕ ਹੈ, ਲੱਖਾਂ ਰੁਪਏ ਦੀ ਠੱਗੀ ਮਾਰਦੇ ਆ। ਇੱਥੇ ਉਹਨੂੰ ਕਿਸੇ ਨੇ ਦੇਤਾ ਹੋਣਾ 10-20 ਹਜ਼ਾਰ ਰੁਪਈਆ ਵੀ ਚੱਕ ਕੇ ਭਾਨੇ ਤੇ ਇਲਜ਼ਾਮ ਲਾ ਦੇ। ਆਏ ਤਾਂ ਹੁਣ ਬਥੇਰੀ ਦੁਨੀਆ, ਕੱਲ੍ਹ ਨੂੰ ਕਿਸੇ ਨੂੰ ਹੋਰ ਖੜਾ ਕਰ ਦੇਣਗੇ। ਗੱਲ ਤਾਂ ਸਬੂਤ ਦੀ ਆ। ਲੈ ਕੋਈ ਸਬੂਤ ਪੇਸ਼ ਕਰੋ ਵੀ ਭਾਨੇ ਨੇ ਕਿਸੇ ਤੋਂ ਰੁਪਈਆ ਵੀ ਲਿਆ ਹੋਵੇ।
ਤੁਹਾਡੇ ਸਾਹਮਣੇ ਇਹਦੀ ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਜੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਹ ਚੀਜ਼ ਦੀ। ਜਿਹੜਾ ਕੁੜੀ ਨੇ ਐਲੀਗੇਸ਼ਨ ਲਾਇਆ ਭਾਨੇ ਦੇ ਉੱਪਰ, ਉਹ ਕੁੜੀ ਸਬੂਤ ਦਵੇ, ਨਹੀਂ ਉਹ ਕੁੜੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਬਿਨਾਂ ਮਤਲਬ ਤੋਂ ਸਾਡੇ ਬੰਦੇ ਨੂੰ ਬਦਨਾਮ ਕਰੀ ਜਾਂਦੀ ਆ। ਅੱਜ ਉਹ ਕਹਿੰਦੀ ਆ ਵੀ ਇੰਨੇ ਰੁਪਏ ਲੈ ਲਏ ਆ, ਕੱਲ੍ਹ ਨੂੰ ਕੋਈ ਹੋਰ ਐਲੀਗੇਸ਼ਨ ਲਾਊ ਉਹ, ਠੀਕ ਹੈ ਜੀ। ਉਹਦੇ ਉੱਪਰ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ, ਕੁੜੀ ਦੇ ਉੱਪਰ ਉਹ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਕਿਹਨੇ ਉਹਨੂੰ ਬੁਲਾਇਆਗਾ। ਆਈ ਨਹੀਂ ਪਤਾ ਉਹਦੇ ਪਿੱਛੇ ਕਿਹਦਾ ਹੱਥ ਹੋਵੇ। ਇੱਥੇ ਤਾਂ ਹੀ ਇੱਥੇ ਰਾਹ ਜਾਂਦੇ ਬੰਦੇ ਨੂੰ ਤੁਸੀਂ 1000 2000 ਰੁਪਈਆ ਦੇ ਕੇ ਜਿਹੜੇ ਕੋ ਮਰਜ਼ੀ ਬੁਲਾਈ ਜਾਓ, ਹਨਾ। ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਵੀ ਬੰਦੇ ਇਹੋ ਜਿਹੇ ਆ ਇੱਥੇ 1000 2000 ਰੁਪਏ ਦੀ ਖਾਤਰੋਂ ਬੇਅਦਬੀਆਂ ਕਰ ਦਿੰਦੇ ਆ। ਇਹ ਤਾਂ ਬਹੁਤ ਛੋਟੀ ਚੀਜ਼ ਆ ਐਲੀਗੇਸ਼ਨ ਲਾਉਣਾ, ਉਹ ਤਾਂ ਚਾਰ ਪੈਸੇ ਕਿਸੇ ਨੇ ਦੇਤੇ ਹੋਣੇ ਆ, ਬੋਲੀ ਜਾਂਦੀ ਆ। ਸੋ ਇਹਨਾਂ ਗੱਲਾਂ ਨੂੰ ਇਗਨੋਰ ਕਰੋ, ਇਹਨਾਂ ਦਾ ਕੋਈ ਤੱਤ ਨਹੀਂ ਹੈਗਾ। ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਇੱਥੇ।